ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Dhindsa Family Vlog ਤੇ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਪਰਾਂਦਿਆਂ ਦੇ ਬਾਰੇ। ਤੇ ਵੈਸੇ ਆਪਾਂ ਜਿਹੜਾ ਆਪਣਾ Instagram ਦਾ ਪੇਜ ਆ ਅਲਾਹੀ ਸੰਦੂਕ, ਆਪਾਂ ਉਹਦੇ ਉੱਪਰ ਜਿਹੜੀਆਂ ਪਰਾਂਦਿਆਂ ਦੀਆਂ ਫੋਟੋਜ਼, ਵੀਡੀਓਜ਼ ਪਾਉਣੇ ਹੁੰਦੇ ਹੈਗੇ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਤੇ ਕੁਛ ਕੁ ਕੰਟੈਂਟ ਆਪਾਂ YouTube ਲਈ ਵੀ ਸ਼ੂਟ ਕਰ ਲੈਂਦੇ ਹਾਂ, ਸਮ ਟਾਈਮ ਆਪਾਂ YouTube ਤੇ ਵੀ ਪਾ ਦਿੰਦੇ ਹੈਗੇ। ਤੇ ਅੱਜ ਜਿਹੜੇ ਪਰਾਂਦੇ ਨੇ, ਇਹ ਪਰਾਂਦੇ ਬਣ ਕੇ ਜਾ ਰਹੇ ਸੀ, ਆਪਾਂ ਕੋਰੀਅਰ ਕੱਢਣਾ ਸੀ ਇਹ ਅੱਜ। ਤੇ ਸੋ ਮੈਂ ਤੁਹਾਡੇ ਨਾਲ ਇਹਨਾਂ ਦੇ ਪਹਿਲਾਂ ਡਿਜ਼ਾਈਨ ਸ਼ੇਅਰ ਕਰਨ ਲੱਗੀ ਹਾਂ। ਇਹ ਵਾਲਾ ਜਿਹੜਾ ਪਰਾਂਦਾ ਹੈ, ਇਹਨਾਂ ਪਰਾਂਦਿਆਂ ਨੂੰ, ਇਹ ਤੁਹਾਨੂੰ ਪਤਾ ਅੱਜ ਕੱਲ੍ਹ ਹੈਵੀ ਪਰਾਂਦਿਆਂ ਦਾ ਬਹੁਤ ਟ੍ਰੈਂਡ ਚੱਲ ਰਿਹਾ ਹੈ ਤੇ ਇਹਨਾਂ ਨੂੰ ਬੋਲਦੇ ਨੇ ਲਾਹੌਰੀ ਪਰਾਂਦੇ। ਤੇ ਪੁਰਾਣੇ ਪਾਕਿਸਤਾਨ ਦੇ ਵਿੱਚ ਜਿਹੜਾ ਲਾਹੌਰ ਸ਼ਹਿਰ ਆ ਤੇ ਉੱਥੋਂ ਦੇ ਤੁਹਾਨੂੰ ਪਤਾ ਚੀਜ਼ਾਂ ਬਹੁਤ ਜ਼ਿਆਦਾ ਮਸ਼ਹੂਰ ਆ, ਤੇ ਸੋ ਉੱਥੋਂ ਦੇ ਪਰਾਂਦੇ ਨੇ ਇਹ, ਬਟ ਬਣਾਏ ਹੀ ਆਪਾਂ ਆਪ ਆ, ਖੁਦ ਬਣਾਏ ਆਪਾਂ ਆਪਣੇ ਹੱਥਾਂ ਨਾਲ ਕਸਟਮਾਈਜ਼ ਕੀਤੇ ਨੇਗੇ। ਤੇ ਇਹ ਜਿਵੇਂ ਕਿਸੇ ਦਾ ਸੂਟ ਹੈ ਇੰਨੇ ਸ਼ੇਡ ਦਾ, ਤੇ ਉਹਦੇ ਵਿੱਚ ਉਹਨਾਂ ਨੇ ਸਾਰੇ ਕਲਰ ਲਗਵਾ ਕੇ ਕਸਟਮਾਈਜ਼ ਕਰਵਾਇਆ ਹੈ। ਤੇ ਇਦਾਂ ਇਹ ਬਣਿਆ ਹੋਇਆ ਚ ਬਾਦਲਾ ਵਗੈਰਾ, ਬੂਲ ਵਗੈਰਾ। ਤੇ ਸੈਕਿੰਡ ਪਰਾਂਦਾ ਹੈ ਲੱਡੂ ਪਰਾਂਦਾ। ਲੱਡੂ ਪਰਾਂਦੇ ਦਾ ਵੀ ਬੜਾ ਟ੍ਰੈਂਡ ਹੈਗਾ। ਇਹ ਵੀ ਇਦਾਂ ਹੀ ਮਲਟੀ ਸ਼ੇਡ ਦਾ ਸੂਟ ਹੈਗਾ, ਤੇ ਉਹਦੇ ਵਿੱਚ ਇਹ ਸਾਰੇ ਥ੍ਰੈਡ ਦੇ ਨਾਲ ਫੁਲਕਾਰੀ ਵਰਕ ਹੋਇਆ ਹੈਗਾ ਤੇ ਉਹਨਾਂ ਨੇ ਉਹਦੇ ਨਾਲ ਦੇ ਜਿਹੜੇ ਪਰਾਂਦੇ ਕਸਟਮਾਈਜ਼ ਕਰਵਾਏ ਨੇਗੇ। ਤੇ ਇਹਦੇ ਵਿੱਚ ਵੀ ਬਹੁਤ ਸੋਹਣਾ ਸੋਹਣਾ, ਬਹੁਤ ਸੋਹਣਾ ਮਟੀਰੀਅਲ ਯੂਜ਼ ਕੀਤਾ ਹੋਇਆ ਹੈਗਾ, ਕਿਉਂਕਿ ਜਿਹੜੇ ਪਰਾਂਦੇ ਨੇਗੇ ਉਹ ਆਪਾਂ ਬਹੁਤ ਕਦੇ ਕਦੇ ਯੂਜ਼ ਕਰਨੇ ਹੁੰਦੇ ਨੇ, ਹਨਾ। ਤਾਂ ਇਹ ਤੁਹਾਨੂੰ ਪਤਾ ਥੋੜ੍ਹੇ ਕੋਸਟਲੀ ਬਣਦੇ ਨੇ, ਕੋਸਟਲੀ ਵੀ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਬਜਟ ਤੋਂ ਬਾਹਰ ਨਹੀਂ ਹੈਗੇ। ਇਹ ਹੈ ਕਿ ਜੋ ਬਾਜ਼ਾਰ ਦੇ ਵਿੱਚ ਮਿਲਦੇ ਨੇ ਉਹਨਾਂ ਦੇ ਮੁਕਾਬਲੇ ਥੋੜ੍ਹੇ ਕੋਸਟਲੀ ਨੇ, ਬਟ ਡਿਫਰੈਂਟ ਬਹੁਤ ਜ਼ਿਆਦਾ ਨੇ। ਸੋ ਆਪਾਂ ਇਹਦੇ ਵਿੱਚ ਮਟੀਰੀਅਲ ਇੰਨਾ ਵਧੀਆ ਲਗਾਉਣੇ ਆ ਵੀ ਤੁਸੀਂ ਜਿਹਨੂੰ 5 ਸਾਲ ਕੱਢੋਗੇ ਵੀ ਨਾ, ਮਤਲਬ ਹਵਾ ਪੇਟੀ 'ਚ, ਅਲਮਾਰੀ 'ਚ ਜਿਹਨੂੰ ਹਵਾ ਵੀ ਨਹੀਂ ਲਵਾਉਂਗੇ ਤੇ ਇਹਨਾਂ ਦਾ ਜਿਹੜਾ ਮਟੀਰੀਅਲ ਪਏ ਪਏ ਖਰਾਬ ਨਹੀਂ ਹੋਊਗਾ। ਇੰਨਾ ਸੋਹਣਾ ਮਟੀਰੀਅਲ ਯੂਜ਼ ਕੀਤਾ ਹੋਇਆ ਹੈਗਾ, ਕਿਉਂਕਿ ਆਪਾਂ ਨੂੰ ਜਿਹੜੀਆਂ ਵਿਰਾਸਤੀ ਚੀਜ਼ਾਂ ਹੁੰਦੀਆਂ ਨੇ, ਜਿਵੇਂ ਇੱਦਾਂ ਦੇ ਪਰਾਂਦੇ ਜਾਂ ਫੁਲਕਾਰੀ ਵਰਕ ਜਾਂ ਫੁਲਕਾਰੀ ਦੇ ਬਾਗ ਸੂਟ, ਤੁਸੀਂ ਕੁਛ ਵੀ ਬਣਾ ਲਓ, ਇੱਕ ਤਰ੍ਹਾਂ ਦੇ ਗਹਿਣੇ ਨੇ, ਕਿਉਂਕਿ ਉਹਨਾਂ ਨੇ ਅੱਗੇ ਅੱਗੇ ਚੱਲੀ ਜਾਣਾ ਹੁੰਦਾ ਹੈ, ਉਹਨਾਂ ਨੂੰ ਤਿਆਰ ਹੀ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੁੰਦਾ ਹੈਗਾ। ਤੇ ਸੋ ਆਪਾਂ ਮਟੀਰੀਅਲ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਬਹੁਤ ਵਧੀਆ ਯੂਜ਼ ਕੀਤਾ ਹੈ। ਇਹ ਉਹਨੂੰ ਬੋਲਦੇ ਆ ਲੱਡੂ ਪਰਾਂਦਾ। ਇਹ ਤੁਸੀਂ ਤੁਹਾਡਾ ਸੂਟ ਕਿਸੇ ਹੋਰ ਕਲਰ ਦਾ ਹੈ, ਤੁਸੀਂ ਉਹਦੇ ਵਿੱਚ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਪੇਸਟਲ, ਡਾਰਕ ਸਾਰੇ ਸ਼ੇਡਸ ਤੇ। ਨੈਕਸਟ ਇਹ ਵੀ ਇਦਾਂ ਹੀ ਹੈਗਾ। ਇਹ ਬਹੁਤ ਜ਼ਿਆਦਾ, ਇਹ ਘੱਟੋ ਘੱਟ 50 ਤੋਂ ਉੱਪਰ ਟੈਸਲਸ ਲੱਗੇ ਹੋਏ ਨੇਗੇ। ਤੇ ਇਹ ਉੱਦਾਂ ਇਹ ਵੀ ਸੂਟ ਦੇ ਨਾਲ ਕਸਟਮਾਈਜ਼ ਹੋਇਆ ਹੈਗਾ। ਜਿਹੜੇ ਸੂਟ ਦੇ ਵਿੱਚ ਕਲਰ ਨੇ ਸਾਰੇ ਇਹਦੇ ਵਿੱਚ ਪਵਾਏ ਗਏ ਨੇਗੇ। ਤੇ ਇਹਦੇ ਵਿੱਚ ਆਪਾਂ ਇਦਾਂ ਉੱਪਰ ਲੈਸ ਪਾਈ ਹੈਗੀ ਤੇ ਪੱਤੀਆਂ, ਮੋਤੀ ਵਗੈਰਾ, ਬਹੁਤ ਵਧੀਆ ਕੁਆਲਿਟੀ ਦਾ ਜਿਹੜਾ ਮਟੀਰੀਅਲ ਆ ਉਹ ਯੂਜ਼ ਕੀਤਾ ਹੈ। ਤੇ ਮੈਂ ਇੱਥੇ ਇੱਕ ਗੱਲ ਹੋਰ ਦੱਸੂਗੀ ਤੁਹਾਨੂੰ। ਆਪਾਂ ਕਈ ਵਾਰ ਕੀ ਹੁੰਦਾ ਹੈ ਕਿ ਕਸਟਮਰ ਕਹਿ ਦਿੰਦੇ ਨੇ ਵੀ ਜੀ ਫਲਾਨਾ ਬੁਟੀਕ ਜਾਂ ਕੋਈ ਵੀ ਭੈਣ ਹਨਾ, ਇਹ ਪਰਾਂਦੇ ਨੂੰ ਇੰਨੇ ਰੇਟ 'ਚ ਦੇ ਰਹੀ ਆ। ਮੰਨ ਕੇ ਚੱਲੋ ਮੈਂ ਕਿਸੇ ਪਰਾਂਦੇ ਨੂੰ ਐਂ ਕਹਿ ਤਾ ਕਿ ਇਹ 1500 ਦਾ ਹੈ ਹਨਾ, ਤੇ ਉਹ ਤੁਹਾਨੂੰ ਕਿਤੋਂ ਤੁਸੀਂ ਕਹੋਗੇ 800 ਦਾ ਮਿਲ ਰਿਹਾ ਹੈਗਾ। ਤਾਂ ਉਹਦੇ ਵਿੱਚ ਪਤਾ ਕੀ ਚੀਜ਼ ਹੁੰਦੀ ਹੈ, ਦੇਖੋ ਮਟੀਰੀਅਲ ਦੀ ਵੀ ਚੀਜ਼, ਮਟੀਰੀਅਲ ਵੀ ਹੁੰਦਾ ਹੀ ਹੈਗਾ ਕਿ ਮਟੀਰੀਅਲ ਆਪਾਂ ਕਿੱਦਾਂ ਦਾ ਲਗਾਇਆ ਹੈਗਾ। ਤੇ ਪਲੱਸ ਇਹ ਕੀ ਹੁੰਦਾ ਹੈਗਾ, ਜਿਵੇਂ ਆਹ ਤੁਸੀਂ ਇਹ ਦੇਖੋ, ਜਿਵੇਂ ਹੁਣ ਇਹਦੇ ਵਿੱਚ 50 ਤੋਂ ਵੀ ਉੱਪਰ ਟੈਸਲਸ ਲੱਗੇ ਹੋਏ ਨੇਗੇ, ਠੀਕ ਹੈ, ਤੇ ਵਿੱਚ ਬਾਦਲਾ ਵੀ ਪਾਇਆ ਹੋਇਆ ਗਾ। ਫਿਰ ਉਹਦੇ ਵਿੱਚ ਜਿਹੜੇ ਟੈਸਲਸ ਆ ਗਏ, ਜਿਹੜੇ ਫੁੰਮਣ ਹੁੰਦੇ, ਉਹਨਾਂ ਦੀ ਗਿਣਤੀ ਘੱਟ ਹੋ ਗਈ, ਤਾਂ ਕਰਕੇ ਉਹਦਾ ਰੇਟ ਘੱਟ ਹੋ ਜਾਂਦਾ ਹੈ। ਇਹ ਚੀਜ਼ ਹੁੰਦੀ ਹੈਗੀ। ਬਟ ਹਨਾ, ਆਪਾਂ ਬਸ ਉੱਦਾਂ ਹੀ ਦੇਖ ਕੇ ਕੰਪੇਅਰ, ਕਿਸੇ ਦੇ ਆਪਾਂ ਰੇਟ ਨਹੀਂ ਕੰਪੇਅਰ ਕਰ ਸਕਦੇ। ਜੇ ਮੰਨ ਲਓ ਕੋਈ ਪਰਾਂਦਾ ਮੇਰੇ ਕੋਲ 1500 ਦਾ, ਕਿਸੇ ਵੱਡੇ ਸ਼ੋਅਰੂਮ 'ਚ, ਕਿਸੇ ਨਾਮੀ ਬੁਟੀਕ 'ਤੇ ਤੁਹਾਨੂੰ 4500, 5000 ਦਾ ਵੀ ਮਿਲ ਰਿਹਾ ਹੋਊਗਾ। ਬਟ ਤੁਸੀਂ ਮੇਰੇ ਤੋਂ ਬਣਵਾਉਣਾ ਚਾਹੁੰਦੇ ਹੋ, ਤੁਹਾਡੇ ਬਜਟ 'ਚ ਹੋਣਗੇ ਤੇ ਤੁਹਾਨੂੰ ਮਤਲਬ ਆਪਾਂ ਪਰਾਂਦਾ ਜਿਵੇਂ ਤੁਸੀਂ ਅੱਜ ਆਰਡਰ ਕਰਦੇ ਹੋਗੇ, ਤੁਹਾਨੂੰ 24 ਘੰਟੇ ਬਾਅਦ ਵੀ ਮਿਲ ਜੂਗਾ। ਪਰਾਂਦਿਆਂ ਦੇ ਲਈ ਆਪਣੇ ਕੋਲ ਬਹੁਤ ਸਾਰੇ ਕਾਰੀਗਰ ਹੈਗੇ, ਮੈਂ ਖੁਦ ਕਸਟਮਾਈਜ਼ ਕਰ ਲੈਂਦੀ ਹੈਗੀ ਹਾਂ। ਸੋ ਅਗਰ ਤੁਸੀਂ ਐਮਰਜੈਂਸੀ 'ਚ ਵੀ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਐਨੀ ਟਾਈਮ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਨੰਬਰ ਆਪਾਂ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ, ਇੰਸਟਾਗ੍ਰਾਮ ਦਾ ਲਿੰਕ ਵੀ ਦੇ ਦਾਂਗੇ, ਇੰਸਟਾਗ੍ਰਾਮ 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋਗੇ। ਤੇ YouTube channel ਦੇ ਉੱਪਰ ਮੈਂ ਜਿਹੜਾ ਇਹ ਆਪਣਾ YouTube channel ਆ, ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਿਓ, ਇਸ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ। ਤੇ ਨੰਬਰ ਤੁਹਾਨੂੰ ਮੈਂ ਬੋਲਣ ਲੱਗੀ ਹਾਂ, 9815502807।